ਇਹ ਵੀਡੀਓ ਤੁਸੀਂ ਅਬੋਹਰ ਦੇ ਨੇੜਲੇ ਪਿੰਡਾਂ ਦੇ ਇੱਕ ਪਿੰਡ ਦੀਵਾਨ ਖੇੜਾ ਦੀ ਦੇਖ ਰਹੇ ਹੋ। ਇਹ ਇਕੱਲੀ ਇੱਕ ਪਿੰਡ ਦੀ ਤਸਵੀਰ ਹੈ ਜਿੱਥੇ ਪਿਛਲੇ ਕੁਝ ਦਿਨ ਪਹਿਲਾਂ ਪਏ ਭਾਰੀ ਮੀਂਹ ਨੇ ਬੁਰੀ ਤਰ੍ਹਾਂ ਨਾਲ ਤਬਾਹੀ ਕੀਤੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜੀ ਉਸ ਦਿਨ ਕੁਦਰਤ ਵੱਲੋਂ ਕੁਦਰਤੀ ਆਫਤ ਆਈ ਏ, ਉਹਦੇ ਨਾਲ ਸਾਡੇ ਜਿਹੜੇ ਖੇਤਾਂ ਦਾ, ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਦੇਖੋ, ਗੋਡੇ ਗੋਡੇ ਤੋਂ ਉੱਪਰ ਸਾਡੇ ਪਾਣੀ ਖੜਾ ਜੀ। ਕੋਈ ਵੀ ਰਾਜਨੀਤਿਕ, ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਜ਼ਿੰਮੇਵਾਰ ਬੰਦਾ, ਕੋਈ ਐਸਡੀਐਮ, ਕੋਈ ਡੀਸੀ, ਕੋਈ ਬੀਡੀਪੀਓ, ਕੋਈ ਡੀਡੀਪੀਓ, ਕੋਈ ਵੀ ਸਾਡੀ ਸਾਰ ਲੈਣ ਨਹੀਂ ਆਇਆ ਇੱਥੇ। ਸਾਡੇ ਘਰਾਂ ਦੇ ਹਾਲਾਤ ਆ ਦੇਖ ਲਓ, ਖੇਤਾਂ ਦੇ ਵਿੱਚ ਗੋਡੇ ਤੋਂ ਗੋਡੇ ਉੱਪਰ ਪਾਣੀ ਖੜਾ ਜੀ, ਪਸ਼ੂਆਂ ਦਾ ਚਾਰਾ ਖਤਮ ਹੋਇਆ ਖੜਾ ਜੀ। ਆਹ ਮਕਾਨਾਂ ਦਾ ਹਾਲਾਤ ਵੇਖ ਲਓ, ਮਕਾਨਾਂ ਦੇ ਨਾਲ ਗੋਡੇ ਗੋਡੇ ਪਾਣੀ ਖੜਾ ਹੈ। ਆ ਤੁਹਾਡੇ ਸਾਹਮਣੇ ਤਸਵੀਰ ਹੈ, ਪੁੱਤਾਂ ਵਾਂਗੂ ਪਾਲੇ ਹੋਏ ਬਾਗ ਜਿਹੜੇ ਆ, ਦੇਖ ਲਓ ਬਾਗ ਦੇ ਹਾਲਾਤ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਬਾਗਾਂ ਦੇ ਹਾਲਾਤ ਦਿਖਾ ਦਿਓ ਘੁਮਾ ਕੇ। ਗੋਡੇ ਗੋਡੇ ਤੋਂ ਉੱਪਰ ਪਾਣੀ ਖੜਾ ਹੈ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵੀ ਜਿਹੜੀ ਇਹ ਆਰਥਿਕ ਮਦਦ ਨਹੀਂ ਦਿੱਤੀ ਗਈ। ਤੇ ਇਹ ਸਾਡੀ ਭਗਵੰਤ ਮਾਨ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਇਹ ਜਿਹੜਾ ਪਾਣੀ ਹੈ ਇਹਨੂੰ ਜਲਦੀ ਤੋਂ ਜਲਦੀ ਕਢਾਇਆ ਜਾਵੇ, ਇਹਦਾ ਜਿਹੜਾ ਪਾਣੀ ਦਾ ਕੋਈ ਹੱਲ ਕੀਤਾ ਜਾਵੇ। ਇੱਥੇ ਪ੍ਰਸ਼ਾਸਨ ਦਾ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਕੋਈ ਡੀਸੀ ਮੈਡਮ ਦੀ, ਕੋਈ ਐਸਡੀਐਮ ਸਾਹਿਬ ਦੀ, ਜੋ ਵੀ ਮਤਲਬ ਜ਼ਿੰਮੇਵਾਰ ਬੰਦਾ ਜੀ ਉਹਨੂੰ ਇੱਥੇ ਭੇਜ ਕੇ ਮੌਕੇ ਤੇ, ਤੇ ਇਹ ਹਾਲਾਤ ਹੈ ਜਿਹੜੇ ਇਹਦੇ ਦੇਖ ਕੇ ਇਹਦਾ ਪਾਣੀ ਜਿਹੜਾ ਕਢਾਇਆ ਜਾਵੇ, ਤਾਂ ਕਿ ਜਿਹੜੇ ਇੱਥੇ ਵਸ ਰਹੇ ਨੇ ਕਿਸਾਨ ਵੀਰ, ਉਹਨਾਂ ਨੂੰ ਇਹ ਕੁਦਰਤੀ ਆਫਤਾਂ ਤੋਂ ਬਚਾਇਆ ਜਾ ਬਚਾਇਆ ਜਾ ਸਕੇ। ਧੰਨਵਾਦ ਜੀ।
ਨਾਂ ਤਾਂ ਦੱਸਣਾ ਪਿੰਡ ਦਾ।
ਇਹ ਪਿੰਡ ਦੀਵਾਨ ਖੇੜਾ ਰੋਡ ਹਰੀਪੁਰਾ ਢਾਣੀ ਹੈ ਜੀ, ਜਿੱਥੇ ਕੁਦਰਤੀ ਆਫਤਾਂ ਨਾਲ ਇੰਨਾ ਜਿਹੜਾ ਨੁਕਸਾਨ ਹੋਇਆ ਜੀ। ਪਿੰਡ ਦੀਵਾਨ ਖੇੜਾ, ਹਰੀਪੁਰ ਹਰੀਪੁਰਾ ਰੋਡ, ਢਾਣੀ ਜਾਗੂ ਰਾਮ ਐਂਡ ਸਾਬੂ ਰਾਮ ਜੀ। ਧੰਨਵਾਦ ਜੀ।
ਬਸ।
ਘੁਮਾਇਆ ਨਹੀਂ ਕੈਮਰਾ ਇੱਧਰ ਘੁਮਾਇਆ ਬਾਗ ਵਾਲੇ ਪਾਸੇ।
ਘੁਮਾਇਆ ਹੈ ਕਿ ਘੁਮਾਇਆ ਹੈ, ਸਾਰੇ ਆ ਗਿਆ ਵਿੱਚ। ਉਹ ਤੇ ਦਰਖਤ ਸਾਰਾ ਇੱਥੋਂ ਆ ਹੀ ਜਾਣਾ ਹੈ।
ਉਹ ਕਹਿੰਦਾ ਘੁਮਾ ਕੇ।
ਪਿੰਡਾਂ ਦੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਤੁਸੀਂ ਦੇਖ ਰਹੇ ਹੋ ਕਿ ਘਰਾਂ ਦੀਆਂ ਦੀਵਾਰਾਂ ਦੇ ਵਿੱਚ ਤਰੇੜਾਂ ਖੜ੍ਹੀਆਂ ਹੋ ਗਈਆਂ, ਘਰਾਂ 'ਚੋਂ ਪਾਣੀ ਨਿਕਲ ਨਹੀਂ ਰਿਹਾ, ਮਹਾਂਮਾਰੀ ਵਾਲੀ ਸਥਿਤੀ ਹੋਈ ਪਈ ਹੈ। ਲੋਕਾਂ ਦਾ ਜਿਹੜਾ ਮੂੰਹ ਹੈ ਉਹ ਸਰਕਾਰ ਵੱਲ ਹੈ ਕਿ ਸਰਕਾਰ ਦਾ ਕੋਈ ਨੁਮਾਇੰਦਾ ਆਏਗਾ ਤੇ ਕੋਈ ਇਹਨਾਂ ਦੀ ਸੁਰ-ਸਾਰ ਲਏਗਾ। ਪਸ਼ੂਆਂ ਲਈ ਹਰਾ ਚਾਰਾ, ਨੀਰੇ ਪੱਠੇ ਦੀ ਵੀ ਤਕਲੀਫ ਹੋ ਗਈ ਹੈ। ਘਰਾਂ ਦੇ ਵਿੱਚ ਤਰੇੜਾਂ ਖੜ੍ਹੀਆਂ ਹੋ ਗਈਆਂ ਨੇ। ਸੋ ਅਜੇ ਤੱਕ ਕੋਈ ਵੀ ਸਰਕਾਰੀ ਮਦਦ ਜਿਹੜੀ ਹੈ ਉੱਥੇ ਨਹੀਂ ਪਹੁੰਚੀ। ਬਾਗ ਵੀ ਤਬਾਹੀ ਦੇ ਕੰਢੇ ਤੇ ਖੜ੍ਹੇ ਹੋ ਗਏ ਨੇ। ਨਰਮੇ ਦੀ ਫਸਲ ਬਰਬਾਦ ਹੋ ਸਕਦੀ ਹੈ, ਕਿਉਂਕਿ ਜੇਕਰ ਇਹ ਪਾਣੀ ਕੁਝ ਹੋਰ ਦਿਨ ਖੜ੍ਹਾ ਰਿਹਾ ਤਾਂ ਕਿਸੇ ਵੀ ਤਰ੍ਹਾਂ ਨਾਲ ਫਸਲ ਦੇ ਬਚਣ ਦੇ ਅਸਾਰ ਨਹੀਂ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਾਨੂੰ ਪਿੰਡ ਦੀਵਾਨ ਖੇੜਾ ਤੋਂ ਮਿਲੀਆਂ ਨੇ। Radio Punjab Today ਤੇ ਤੁਸੀਂ ਇਸ ਵਕਤ ਸਾਡੇ ਨਾਲ ਜੁੜੇ ਹੋਏ ਹੋ।
ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਜਾਣੀ ਡਾਗੂ ਰਾਮ ਐਂਡ ਸਾਬੂ ਰਾਮ, ਕੁਦਰਤ ਵੱਲੋਂ ਜਿਹੜੀ ਤਰਾਸਦੀ ਉਸ ਦਿਨ ਆਈ ਹੈ ਭਾਰੀ ਬਰਸਾਤ ਕਾਰਨ, ਇਹ ਹਾਲਾਤ ਨੇ ਸਾਡੀ ਢਾਣੀ ਦੇ। ਇਹ ਦੇਖੋ ਜੀ, ਤਿੰਨ ਤਿੰਨ ਫੁੱਟ ਜਿਹੜਾ ਪਾਣੀ ਹੈਗਾ ਇਹ ਸਾਡੇ ਘਰਾਂ ਦੇ ਨਾਲ ਖੜਾ ਜੀ। ਉਹ ਦੇਖੋ ਕੰਧਾਂ ਦੇ ਨਾਲ, ਘਰਾਂ ਦੇ ਵਿੱਚ ਵੀ ਪਾਣੀ ਐਂਟਰ ਕਰ ਗਿਆ ਸਾਡੇ। ਸਾਡੀ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜੀ ਕੁਦਰਤ ਵੱਲੋਂ ਉਸ ਦਿਨ ਆਫਤ ਆਈ ਹੈ, ਕੁਦਰਤੀ ਆਫਤ ਉਹਦੇ ਵਿੱਚ ਪਿੰਡ ਦੀਵਾਨ ਖੇੜਾ ਢਾਣੀ ਹਰੀਪੁਰਾ ਰੋਡ ਜਾਗੂ ਰਾਮ ਐਂਡ ਸਾਬੂ ਰਾਮ ਢਾਣੀ ਤੇ ਚਾਰ ਚਾਰ ਫੁੱਟ ਪਾਣੀ ਜਿਹੜਾ ਖੜਾ ਹੈ। ਆ ਪਾਣੀ ਦੇ ਨਾਲ ਜਿਹੜੀ ਇਹ ਮਕਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ। ਦੇਖੋ ਸਾਰੀਆਂ ਦਰਾੜਾਂ ਆ ਚੁੱਕੀਆਂ ਨੇ ਮਕਾਨਾਂ ਦੇ ਵਿੱਚ। ਕੋਈ ਵੀ ਜਿਹੜਾ ਇੱਥੇ ਪ੍ਰਸ਼ਾਸਨ ਦਾ ਬੰਦਾ, ਜਿਹੜਾ ਜ਼ਿੰਮੇਵਾਰ ਬੰਦਾ ਹੈ, ਕੋਈ ਵੀ ਨਹੀਂ ਪਹੁੰਚਾ। ਡੀਸੀ ਮੈਡਮ ਹੈ, ਐਸਡੀਐਮ ਸਾਹਿਬ ਹੈ, ਬੀਡੀਪੀਓ, ਡੀਡੀਪੀਓ, ਕੋਈ ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ। ਸਰਕਾਰ ਜਮਾ ਸੁੱਤੀ ਪਈ ਹੈ ਵੀਰੋ। ਆਹ ਦੇਖੋ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਚਾਰ ਚਾਰ ਪਾਣੀ ਫੁੱਟ ਨਾਲ ਪਾਣੀ ਨਾਲ ਭਰੇ ਪੜੇ ਆ ਜੀ। ਆ ਕੋਈ ਵੀ ਜ਼ਿੰਮੇਵਾਰ ਬੰਦਾ ਇੱਥੇ ਅਜੇ ਤੱਕ ਢਾਣੀ ਹਰੀਪੁਰਾ ਰੋਡ ਜਾਗੂ ਰਾਮ ਐਂਡ ਸਾਬੂ ਰਾਮ ਤੇ ਅਜੇ ਤੱਕ ਨਹੀਂ ਪਹੁੰਚਿਆ ਜੀ। ਨਾ ਹੀ ਕਿਸੇ ਬੰਦੇ ਨੇ ਇੱਥੇ ਕੋਈ ਵੀ ਸਾਰ ਲਈ ਹੈ, ਨਾ ਕੋਈ ਰਾਜਨੀਤਿਕ ਬੰਦਾ ਆਇਆ ਜੀ। ਇਹ ਕਿਸਾਨ ਵੀਰੋ, ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਕਿਸਾਨ ਇੱਥੇ ਵਸਦੇ ਨੇ, ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਕੁਦਰਤ ਵੱਲੋਂ ਜਿਹੜੀ ਕੁਦਰਤੀ ਆਫਤ ਆਈ ਹੈ, ਇਹਨੇ ਬਹੁਤ ਜ਼ਬਰਦਸਤ ਨੁਕਸਾਨ ਕੀਤਾ। ਦੇਖੋ ਜੀ, ਇਹ ਸਾਡੇ ਮਕਾਨ ਹੈ ਜਿਹੜੇ ਆ, ਦੇਖੋ ਦਰਾੜਾਂ ਆ ਚੁੱਕੀਆਂ ਇਹਨਾਂ ਦੇ ਵਿੱਚ ਆ।
ਹਾਲਾਤ ਜਿਹੜੇ ਬੜੇ ਜ਼ਿਆਦਾ ਮਾੜੇ ਹੈ ਜੀ। ਇਹ ਸਾਡੀ ਮੌਜੂਦਾ ਸਰਕਾਰ ਭਗਵੰਤ ਮਾਨ ਸਰਕਾਰ, ਆਮ ਆਦਮੀ ਪਰ- ਪਾਰਟੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਅਪੀਲ ਹੈ ਵੀ ਇੱਥੋਂ ਦੇ ਜਿਹੜੇ ਲੋਕਾਂ ਨੂੰ ਇਸ ਜਾਨੀ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ। ਜਲਦੀ ਤੋਂ ਜਲਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਤਾਂ ਕਿ ਜਿਹੜੇ ਇੱਥੋਂ ਦੇ ਹਾਲਾਤ ਹੈ ਥੋੜ੍ਹੇ ਜਿਹੇ ਸੁਧਰ ਸਕਣ। ਆਹ ਦੇਖੋ ਜੀ, ਪਾਣੀ ਪਾਣੀ ਖੜਾ ਜੀ ਚਾਰੇ ਪਾਸੇ। ਸੋ ਇੱਕ ਵਾਰ ਸਾਡੀ ਫੇਰ ਭਗਵੰਤ ਮਾਨ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਕਿਸੇ ਪ੍ਰਸ਼ਾਸਨ ਦੇ ਜ਼ਿੰਮੇਵਾਰ ਬੰਦੇ ਦੀ ਡਿਊਟੀ ਲਾ ਕੇ ਫਿਕਸ ਕਰਕੇ ਮੌਕੇ ਦੇ ਹਾਲਾਤ ਦਿਖਾਏ ਜਾਣ। ਧੰਨਵਾਦ ਜੀ।